ਸਾਧ ਸੰਗਤ, ਸੰਤਾਂ ਦੇ ਬਚਨ ਘਰ ਆਏ ਰਿਸ਼ਤੇਦਾਰਾਂ ਨੂੰ ਅਚਾਰ ਨਹੀਂ ਦੇਣਾ ਚਾਹੀਦਾ। ਤੇ ਕਿਉਂ ਕਹੇ ਸੀ ਇਹ ਬਚਨ? ਅੱਜ ਵੀ ਪਿੰਡਾਂ ਦੇ ਵਿੱਚ ਇਹ ਸਭ ਕੁਝ ਕੀਤਾ ਜਾਂਦਾ ਹੈ, ਅੱਜ ਵੀ ਸਾਰਾ ਕੁਝ ਜਿਹੜਾ ਹੈ ਇਹ ਹੋ ਰਿਹਾ ਹੈ। ਆਪਾਂ ਇਸ ਵਿਸ਼ੇ ਤੇ ਬੇਨਤੀਆਂ ਸਾਂਝੀਆਂ ਕਰਾਂਗੇ। The Gyan TV channel subscribe ਕਰ ਲਿਓ ਪਿਆਰਿਓ, ਸੋ ਵੀਡੀਓ ਨੂੰ ਸ਼ੇਅਰ ਕਰਿਓ ਜੀ। ਸਭ ਤੋਂ ਪਹਿਲਾਂ ਤੇ ਫਤਿਹ ਬੁਲਾਓ, ਆਪਣੀਆਂ ਹਾਜ਼ਰੀਆਂ ਲਗਵਾਓ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ, ਤੇ ਪੰਜਾਬ ਦੇ ਪਿੰਡਾਂ ਦੇ ਵਿੱਚ ਜਾਂ ਸੁਆਣੀਆਂ ਜਿਹੜੀਆਂ ਸਾਡੀਆਂ ਬੀਬੀਆਂ ਨੇ, ਭੈਣਾਂ ਨੇ, ਉਹਨਾਂ ਤੋਂ ਅਸੀਂ ਇੱਕ ਚੀਜ਼ ਜਿਹੜੀ ਹੈ ਉਹ ਜਾਣਦੇ ਹਾਂ, ਉਹ ਸੁਣਦੇ ਹਾਂ। ਤੇ ਜਦੋਂ ਵੀ ਕੋਈ ਪਹਿਲੀ ਵਾਰ ਰਿਸ਼ਤੇਦਾਰ ਘਰ ਆਵੇ ਜਾਂ ਘਰ ਦਾ ਪ੍ਰਾਹੁਣਾ ਘਰੇ ਆਵੇ ਤੇ ਜਾਂ ਫਿਰ ਕੋਈ ਹੋਰ ਰਿਸ਼ਤੇਦਾਰ ਜਿਹੜਾ ਸਾਲਾਂ ਬੱਧੀ ਚੱਲ ਕੇ ਜਾਂ ਲੰਬੇ ਸਮੇਂ ਬਾਅਦ ਚੱਲ ਕੇ ਘਰੇ ਆਵੇ, ਉਹਨੂੰ ਅਚਾਰ ਨਹੀਂ ਦਿੱਤਾ ਜਾਂਦਾ ਪ੍ਰਸ਼ਾਦੇ ਦੇ ਨਾਲ, ਰੋਟੀ ਦੇ ਨਾਲ। ਉਹ ਮੈਂ ਪੁੱਛਿਆ ਕਈ ਬੀਬੀਆਂ ਨੂੰ ਵੀ ਇਹ ਕਿਉਂ ਹੁੰਦਾ ਜੀ? ਉਹ ਕਹਿੰਦੇ ਪੁੱਤਰ ਇਹ ਇਸ ਕਰਕੇ ਨਹੀਂ ਦਿੱਤਾ ਜਾਂਦਾ ਵੀ ਰਿਸ਼ਤੇਦਾਰੀ ਦੇ ਵਿੱਚ ਨਾ ਖਟਾਸ ਪੈ ਜਾਂਦੀ ਹੈ। ਅਚਾਰ ਕਿਸੇ ਵੀ ਚੀਜ਼ ਦਾ ਹੋਵੇ, ਕਹਿੰਦੇ ਅਚਾਰ ਨਹੀਂ ਦਿੱਤਾ ਜਾਂਦਾ, ਖੱਟੀ ਚੀਜ਼ ਕੋਈ ਨਹੀਂ ਦਿੱਤੀ ਜਾਂਦੀ ਤੇ ਮਿੱਠੀ ਚੀਜ਼ ਬਣਾਈ ਜਾਂਦੀ ਹੈ। ਸੋ ਸਾਧ ਸੰਗਤ, ਇਹ ਪੁਰਾਣੇ ਰੀਤੀ ਰਿਵਾਜ ਜਿਹੜੇ ਬਣੇ ਹੋਏ ਨੇ ਸਾਧ ਸੰਗਤ, ਇਹ ਇਸ ਚੀਜ਼ ਨੂੰ, ਕਿਉਂਕਿ ਅੱਜ ਆਪਾਂ ਵੇਖਦੇ ਹਾਂ ਵੀ ਉਹ ਚੀਜ਼ਾਂ ਚੱਲੀਆਂ ਆ ਰਹੀਆਂ ਨੇ, ਪੁਰਾਣੀਆਂ ਚੀਜ਼ਾਂ ਸਾਡੇ ਵਿਚਕਾਰ ਨੇ। ਗੁਰਮੁਖ ਪਿਆਰਿਓ, ਅਚਾਰ ਨਾਲ ਰੋਟੀ ਇਸ ਕਰਕੇ ਨਹੀਂ, ਅਚਾਰ ਰੋਟੀ ਨਾਲ ਇਸ ਕਰਕੇ ਨਹੀਂ ਸੀ ਧਰਿਆ ਜਾਂਦਾ, ਕਹਿੰਦੇ ਰਿਸ਼ਤੇਦਾਰੀ ਦੇ ਵਿੱਚ ਖਟਾਸ ਨਾ ਪੈ ਜੇ, ਮਨਾਂ ਦੇ ਵਿੱਚ ਖਟਾਸ ਨਾ ਪੈ ਜਾਏ। ਪਰ ਸਾਧ ਸੰਗਤ, ਮੇਰੇ ਹਿਸਾਬ ਦੇ ਵਿੱਚ ਪਹਿਲਾਂ ਵਾਲਾ ਸਮਾਂ ਵਧੀਆ ਸੀ, ਅੱਜ ਵਾਲਾ ਸਮਾਂ, ਅੱਜ ਚਾਹੇ ਅਚਾਰ ਧਰੋ ਨਾ ਧਰੋ ਤੇ ਬੰਦਾ ਤਾਂ ਵੀ ਮਨ ਦੇ ਵਿੱਚ ਖਟਾਸ ਲੈ ਕੇ ਘੁੰਮਦਾ ਆ, ਤਾਂ ਵੀ ਬੰਦਾ ਮਨ ਦੇ ਵਿੱਚ ਜਿਹੜਾ ਹੈ ਬਹੁਤ ਜ਼ਿਆਦਾ ਖਟਾਸਪੁਣਾ ਲੈ ਕੇ ਤੁਰਿਆ ਹੋਇਆ। ਕਿਸੇ ਨੂੰ ਇਸ ਦੇ ਬਾਰੇ ਕੁਝ ਨਹੀਂ ਪਤਾ, ਕੋਈ ਨਹੀਂ ਜਾਣਦਾ, ਕੋਈ ਗੱਲ ਜਿਹੜੀ ਹੈ ਇੱਥੇ ਬਣ ਹੀ ਨਹੀਂ ਰਹੀ। ਹਰ ਕੋਈ ਜਿਹੜਾ ਹੈ ਇਸ ਗੱਲ ਨੂੰ ਲੈ ਕੇ ਬਿਲਕੁਲ ਬਣਿਆ ਹੋਇਆ ਹੈ। ਹਰ ਕੋਈ ਜਿਹੜਾ ਆਪਣੇ ਮਨ ਦੇ ਵਿੱਚ ਖਿਆਲਾਤਾਂ ਨੂੰ ਲੈ ਕੇ ਚੱਲ ਰਿਹਾ ਹੈ, ਕੋਈ ਕਿਵੇਂ, ਕੋਈ ਕਿਵੇਂ, ਕੋਈ ਕਿਹੜੀ ਗੱਲ ਤੇ, ਕੋਈ ਕਿਹੜੀ ਗੱਲ ਤੇ। ਅੱਜ ਛੋਟੀਆਂ ਛੋਟੀਆਂ ਗੱਲਾਂ ਤੇ ਜਿਹੜੇ ਰੌਲੇ ਵਿਗੜੇ ਹੋਏ ਨੇ, ਛੋਟੀਆਂ ਛੋਟੀਆਂ ਗੱਲਾਂ ਨੂੰ ਲੈ ਕੇ ਬਹੁਤਾ ਜ਼ਿਆਦਾ ਰਿਸ਼ਤੇਦਾਰੀਆਂ ਵਿੱਚ ਫਿੱਕ ਅੱਜ ਕੱਲ੍ਹ ਪੈਸੇ ਨੂੰ ਲੈ ਕੇ। ਮੈਂ ਕਹਿੰਦਾ ਅਚਾਰ ਦਿਓ ਚਾਹੇ ਨਾ ਦਿਓ, ਪਰ ਰਿਸ਼ਤੇਦਾਰੀ ਦੇ ਵਿੱਚ ਪੈਸਾ ਨਾ ਦਿਓ। ਜੇ ਰਿਸ਼ਤੇਦਾਰੀ ਵਿੱਚ ਪੈਸਾ ਆ ਗਿਆ ਜਾਂ ਅਸੀਂ ਪੈਸੇ ਨੂੰ ਵੇਖਦੇ ਹਾਂ, ਪੈਸੇ ਦੀ ਅਸੀਂ ਉੱਥੇ ਤੋਲ ਮੋਲ ਕਰਨ ਲੱਗ ਜਾਂਦੇ ਹਾਂ ਤੇ ਰਿਸ਼ਤੇਦਾਰੀ ਵਿੱਚ ਖਟਾਸ ਪੈਂਦੀ ਓ ਪੈਂਦੀ ਹੈ। ਇਹ ਸਭ ਤੋਂ ਵੱਡੀ ਗੱਲ ਆ। ਤੇ ਮਹਾਂਪੁਰਖ ਕਹਿੰਦੇ ਸੀ, ਕਹਿੰਦੇ ਭਾਈ ਇਸ ਕਰਕੇ ਵੀ ਆਹ ਚੀਜ਼ਾਂ ਦੇ ਵਿੱਚੋਂ ਨਿਕਲ ਕੇ ਆਪਣੇ ਅੰਦਰ ਝਾਤ ਮਾਰਿਓ। ਹਰ ਇੱਕ ਇਨਸਾਨ ਨੂੰ ਅੰਦਰ ਵੇਖਣ ਦੀ ਲੋੜ ਹੈ ਕਿ ਭਾਈ ਜੇਕਰ ਸਾਡੇ ਮਨ ਦੇ ਵਿੱਚ ਅਚਾਰ ਨਾਲ ਖਟਾਸ ਆਵੇ ਨਾ ਆਵੇ, ਪਰ ਗੰਧਲੇ ਤੇ ਮੈਲੇ ਵਿਚਾਰਾਂ ਨਾਲ ਮਨਾਂ ਦੇ ਵਿੱਚ ਖਟਾਸ ਜ਼ਰੂਰ ਪੈਦਾ ਹੋ ਜਾਂਦੀ ਹੈ। ਸੋ ਜੇਕਰ ਸਾਹਮਣੇ ਵਾਲਾ ਸਾਡੇ ਨਾਲ ਕਰਦਾ ਤੇ ਉਹਨੂੰ ਸਮਝਾਉਣ ਦਾ ਯਤਨ ਕੀਤਾ ਜਾਏ, ਜੇ ਨਹੀਂ ਸਮਝਦਾ ਤੇ ਫਿਰ ਭਾਈ ਉਸ ਚੀਜ਼ ਤੋਂ ਆਪ ਹੀ ਕਿਨਾਰਾ ਕਰ ਲਓ, ਕਿਉਂਕਿ ਉੱਥੇ ਫਿਰ ਬਹੁਤਾ ਜ਼ਿਆਦਾ ਜਿਹੜਾ ਹੈ ਸਮਝਾਉਣ ਦਾ, ਮੱਥਾ ਮਾਰਨ ਦਾ ਵੀ ਕੋਈ ਫਾਇਦਾ ਹੈ ਨਹੀਂ, ਜੇ ਕੋਈ ਸਮਝਣ ਨੂੰ ਤਿਆਰ ਹੀ ਨਾ ਹੋਵੇ, ਜੇ ਕੋਈ ਸਮਝੇ ਨਾ, ਫਿਰ ਕੋਈ ਫਾਇਦਾ ਹੀ ਹੈ ਨਹੀਂ। ਸੋ ਇਸ ਕਰਕੇ ਪੁਰਾਣੇ ਸਮਿਆਂ ਦੇ ਵਿੱਚ ਬਹੁਤ ਸਾਰੀਆਂ ਚੀਜ਼ਾਂ, ਜਦੋਂ ਕੋਈ ਚੱਲ ਕੇ ਆਉਂਦਾ ਸੀ ਉਹਦੇ ਵਾਸਤੇ ਮਿੱਠਾ ਬਣਾਇਆ ਜਾਂਦਾ ਸੀ। ਮਿੱਠਾ ਕਹਿੰਦੇ ਵੀ ਮਿੱਠਾ ਬਹੁਤ ਪਸੰਦ ਹੈ, ਜਾਂ ਫਿਰ ਰਿਸ਼ਤੇਦਾਰੀ ਦੇ ਵਿੱਚ ਮਿਠਾਸ ਰਵੇ। ਤੇ ਅੱਜ ਅਸੀਂ ਬਿਲਕੁਲ ਨੇੜੇ ਹਾਂ। ਪਹਿਲਾਂ ਸਮਿਆਂ ਦੇ ਵਿੱਚ ਚੱਲ ਕੇ ਜਾਣਾ ਹੁੰਦਾ ਸੀ, ਜਿਵੇਂ ਬੰਦਾ ਜਾਂਦਾ ਸੀ ਉਹਨੂੰ ਬਹੁਤ ਘੰਟੇ ਜਾਣ ਨੂੰ ਲੱਗਦੇ ਸੀ ਤੇ ਇੱਕ ਇੱਕ ਦੋ ਦੋ ਚਾਰ ਚਾਰ ਦਿਨ ਉੱਥੇ ਬੰਦਾ ਰਹਿੰਦਾ ਵੀ ਸੀ, ਫਿਰ ਵਾਪਸ ਆਉਂਦਾ ਸੀ। ਅੱਜ ਬੰਦੇ ਕੋਲੇ ਸਾਧਨ ਨੇ, 2-4 ਘੰਟੇ ਜਾਂਦਾ ਤੇ ਵਾਪਸ ਆ ਜਾਂਦਾ। ਐ ਨਹੀਂ ਪਤਾ ਵੀ ਉਹਦੇ ਵਿੱਚ ਵੀ ਜਿਹੜਾ ਰਲ ਕੇ ਬੈਠੇ ਨਾ ਬੈਠੇ, ਜਾਂ ਫਿਰ ਅੱਜ ਕੱਲ੍ਹ ਫੋਨ ਆ ਸਾਡੇ ਕੋਲੇ, ਫੋਨ 'ਤੇ ਗੱਲ ਵੀ ਹੋ ਸਕਦੀ ਹੈ, ਪਰ ਬੰਦਾ ਕਰਦਾ ਹੀ ਹੈ ਨਹੀਂ। ਵੀਡੀਓ ਕਾਲ ਹੋ ਸਕਦੀ ਹੈ, ਬੰਦਾ ਕਰਦਾ ਹੀ ਹੈ ਨਹੀਂ, ਕਿਉਂਕਿ ਗੱਲ ਜਿਹੜੀ ਹੈ ਅੱਜ ਮਨਾਂ ਦੇ ਵਿੱਚ ਬਰਕਤ ਦੀ ਹੈ, ਜੋ ਸਾਡੇ ਮਨਾਂ ਦੇ ਵਿੱਚ ਜਿਹੜੀ ਬਰਕਤ ਹੈ ਉਹ ਅੱਜ ਰਹੀ ਨਹੀਂ। ਸੋ ਪਿਆਰਿਓ, ਪੁਰਾਣੇ ਸਮਿਆਂ ਤੋਂ, ਰੀਤੀਆਂ ਤੋਂ ਸਿੱਖਣ ਦੀ ਲੋੜ ਹੈ ਪਿਆਰਿਓ, ਕਿ ਉਹ ਸਮਿਆਂ ਦੇ ਵਿੱਚ ਕੁਝ ਚੀਜ਼ਾਂ ਇਸ ਕਰਕੇ ਕੀਤੀਆਂ ਜਾਂਦੀਆਂ ਸੀ ਵੀ ਰਿਸ਼ਤੇ ਟੁੱਟਣ ਨਾ, ਪਰ ਅੱਜ ਸਾਰਾ ਕੁਝ ਹੋਣ ਦੇ ਬਾਵਜੂਦ ਵੀ ਅਸੀਂ ਪਰਮਾਤਮਾ ਦਾ ਸ਼ੁਕਰਾਨਾ ਤੇ ਕੀ ਕਰਨਾ ਹੋਇਆ ਸੀ ਤੇ ਰਿਸ਼ਤੇ ਜਿਹੜੇ ਆ ਤੋੜਨ ਤੇ ਲੱਗੇ ਹੋਏ ਆ, ਬਹਾਨਾ ਲੱਭਦੇ ਆ ਵੀ ਰਿਸ਼ਤਾ ਟੁੱਟ ਜੇ, ਟੁੱਟ ਜੇ, ਟੁੱਟ ਜੇ। ਤੇ ਜਦੋਂ ਟੁੱਟਦਾ ਤੇ ਫਿਰ ਅਸੀਂ ਜਿਹੜਾ ਹੈ ਬੈਠ ਕੇ ਸੋਚਦੇ ਹਾਂ, ਅਸੀਂ ਸੋਚਦੇ ਹਾਂ ਵੀ ਗਲਤੀ ਕੀਤੀ ਤੀ, ਫਿਰ ਅਸੀਂ ਫੈਸਲਾ ਕਰਨ ਤੇ ਲੱਗ ਜਾਂਦੇ ਹਾਂ। ਇਸ ਕਰਕੇ ਪਹਿਲਾਂ ਇਹ ਚੀਜ਼ਾਂ ਨੂੰ ਵਿਚਾਰੀਏ, ਪੁਰਾਣੇ ਸਮਿਆਂ ਤੋਂ ਕੁਝ ਸਿੱਖੀਏ, ਰਹੁ ਰੀਤਾਂ ਤੋਂ ਸਿੱਖੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।